ਭਾਰਤ ਤੇ ਬ੍ਰਿਟਾਨੀਆ ਵਿਚਾਲੇ ਹੋਏ ਮੁਕਤ ਵਪਾਰ ਸਮਝੌਤੇ ਨੂੰ ਲੈ ਕੇ ਦੇਸ਼ ਦੀਆਂ ਕਾਰੋਬਾਰੀ ਤੇ ਵਪਾਰਕ ਇਕਾਈਆਂ ਮਲੂਸ ਲਗਾ ਕੀਤੀ ਜਾ ਰਹੀ ਹੈ। पीई पीसी ਦੇ ਕਾਰਜਕਾਰੀ ਡਾਇਰੈਕਟਰ ਪ੍ਰਵੀਨ ਕੁਮਾਰ ਨੇ ਇਸ ਦਵੱਲੇ ਸਮਝੌਤੇ ਤੇ ਟਿੱਪਣੀ ਕਰਦੇ ਹਾਂ ਕਿ ਇਸ ਨਾਲ ਸੂਰਜੀ ਅਤੇ ਹਾਈਡਰੋਜਨ ਸੈਕਟਰ ਵਿੱਚ ਸਾਂਝੇ ਉਦਮਾਂ ਨੂੰ ਹੱਲਾਸ਼ੀਰੀ ਮਿਲੇਗੀ ਅਤੇ ਭਾਰਤੀ ਇੰਜੀਨੀਅਰਿੰਗ ਅਤੇ ਪ੍ਰੋਜੈਕਟ ਐਕਸਪੋਰਟ ਸਰਵਿਸਿਜ਼ ਲਈ ਨਵੇਂ ਆਲਮੀ ਮੌਕੇ ਬਨਣਗੇ ਹਦ ਕਰਗਾ ਬ੍ਰਾਹਮੜ ਪ੍ਰੋਤਸਾਹਨ ਪ੍ਰੀਸ਼ਦ ਦੇ ਚੇਅਰਮੈਨ ਲਲਿਤ ਗੋਇਲ ਨੇ ਇਸ ਸਮਝੌਤੇ ਨੂੰ ਪ੍ਰਧਾਨ ਮੰਤਰੀ ਦੀ ਦੂਰਦਰਸ਼ੀ ਸੋਚ ਦਾ ਨਤੀਜਾ ਦੱਸਿਆ FII ਅਤੇ DG ਅਤੇ CEO ਡਾਕਟਰ ਅਜੀਤ ਸਹਾਏ ਨੇ ਕਿਹਾ ਕਿ ਦੋਹਾਂ ਮੁਲਕਾਂ ਵਿਚਾਲੇ ਸਮਝੌਤਾ ਪਾਰ ਦੀ ਬ੍ਰਾਹਮਤ ਨੂੰ ਬਧਾਵੇਗਾ ਜਿਸ ਨਾਲ ਰਸਾਇਣ ਅਤੇ ਸੇਵਾਮਦੇ ਖੇਤਰ ਨੂੰ ਹੱਲਾਸ਼ੇਰੀ ਮਿਲੇਗੀ। The Project Export Promotion Council of India welcomes the free trade agreement between India and UK and would like to thank the dynamic leadership of honorable Prime Minister Shri Narendra Modi and honorable Commerce and Industry Minister Shri Piyush Goyal for this momentous agreement. जमेंट ऑफ ज्वाइंट इन सोलर एंड हाइड्रोजन द एग्रीमेंट वु हेल्प कंपनी कंट्रीज इंडिया और यूके का बायोलेट्रल ट्रेड एग्रीमेंट साइन हुआ है जो कि माननीय मोदी जी का बहुत बड़ा विजनरी कदम है उसमें बहुत कंट्री को फायदा मिलेगा कि भाई वहां से जो आने वाले उत्पाद है सस्ते होंगे उन पर पंद्रह परसेंट ड्यूटी थी वो घटकर रह जाएगी इंडिया यूके फ्री ट्रेड एग्रीमेंट एक ऐतिहासिक विस्तृत और संतुलित ट्रेड एग्रीमेंट है जिसमें हम ना खाली अपने एक्सपोर्ट को बढ़ाने को देख रहे हैं हम यूके के साथ निवेश भी बढ़ाने के देख रहे हैं और बहुत सी एरिया में हम कोऑपरेट करना चाहते हैं जहां तक गुड्स एक्सपोर्ट का सवाल है हमारे जो ट्रेडिशनल सेक्टर्स ऑफ एक्सपोर्ट्स हैं चाहे वो टेक्सटाइल हो फुटवेयर हो ਯਾ ਜਮਸਨ ਜੂਰੀ ਹੋ ਟੌਇਜ਼ੋ ਸਪੋਰਟਸ ਗੁੱਡਸ ਹੋ ਮਰੀਨ ਪ੍ਰੋਡਕਟਸ ਹੋ ਐਗਰੀਕਲਚਰ ਪ੍ਰੋਡਕਟਸ ਹੋ ਉਨਕਾ ਐਕਸਪੋਰਟ ਵਧੇਗਾ ਸੰਸਦ ਦੇ ਮੌਨਸੂਨ اجلاس ਦੇ 5ਵੇਂ ਦਿਨ ਦੀ ਕਾਰਵਾਈ ਵੀ ਰੋਲੇ ਰੱਪੇ ਨਾਲ ਸ਼ੁਰੂ ਹੋਈ ਲੋਕ ਸਭਾ ਚ ਵਿਰੋਧੀ ਧਿਰ ਦੇ ਹੰਗਾਮੇ ਮਗਨੋਂ ਸਪੀਕਰ ਨੇ ਸਦਨ ਦੀ ਕਾਰਵਾਈ ਦੁਪਹਿਰ 2 ਵਜੇ ਤੱਕ ਮੁਲਤਵੀ ਕਰ ਦਿੱਤੀ ਰਾਜ ਸਭਾ ਵਿੱਚ ਵੀ ਵਿਰੋਧੀ ਪਾਰਟੀਆਂ ਦੇ ਮੈਂਬਰਾਂ ਵੱਲੋਂ ਰੌਲਰ ਅਪਾ ਪਾਇਆ ਗਿਆ ਜਿਸ ਤੋਂ ਬਾਅਦ ਸਦਨ ਦੀ ਕਾਰਵਾਈ ਨੂੰ 12:00 ਤੱਕ ਮੁਲਤਵੀ ਕਰ ਦਿੱਤਾ ਗਿਆ ਸੀ ਇਸੇ ਦੌਰਾਨ ਲੋਕ ਸਭਾ ਸਪੀਕਰ ਓਮ ਬੇਰਲਾ ਨੇ ਪ੍ਰਮੁੱਖ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਦੀ ਬੈਠਕ ਵੀ ਸੱਦੀ ਹੈ